ਅਮਰੀਕਾ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚ ਦਾਖਲ ਹੋਣ ਵਿੱਚ ਮਦਦ ਕਰਨ ਵਾਲੇ ਇੱਕ ਅਪਰਾਧਿਕ ਸਿੰਡੀਕੇਟ ਦਾ ਪਰਦਾਫਾਸ਼ ਕਰਦੇ ਹੋਏ ਵੱਡਾ ਐਕਸ਼ਨ ਲਿਆ ਹੈ। ਅਹਿਮ ਗੱਲ ਇਹ ਹੈ ਕਿ ਇਸ ਸਿੰਡੀਕੇਟ ਨੂੰ ਇੱਕ ਭਾਰਤੀ ਪਤੀ ਪਤਨੀ ਦੇ ਵੱਲੋਂ ਚਲਾਇਆ ਜਾ ਰਿਹਾ ਸੀ, ਜੋ ਭਾਰਤ ਸਣੇ ਹੋਰ ਮੁਲਕਾਂ ਤੋਂ ਲੋਕਾਂ ਨੂੰ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਐਂਟਰੀ ਕਰਵਾਉਣ ਦੇ ਵਿੱਚ ਮਦਦ ਕਰਦਾ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. U S Treasury Office of Foreign Assets Control ਨੇ ਦਿੱਲੀ ਦੇ ਰਹਿਣ ਵਾਲੇ ਇੱਕ ਭਾਰਤੀ ਜੋੜੇ Vikrant Bhardwaj ਅਤੇ ਉਹਨਾਂ ਦੀ ਪਤਨੀ Indu Rani ਦੇ ਉੱਤੇ ਆਰਥਿਕ ਪਾਬੰਦੀਆਂ ਲਗਾਈਆਂ ਨੇ। ਇਹ ਜੋੜਾ ਮੈਕਸੀਕੋ ਬੇਸਡ ਭਰਦਵਾਜ ਮਨੁੱਖੀ ਤਸਕਰੀ ਸੰਸਥਾ ਨੂੰ ਚਲਾਉਂਦਾ ਸੀ, ਜੋ ਯੂਰਪ, ਮੱਧ ਪੂਰਬ, ਦੱਖਣੀ ਅਮਰੀਕਾ ਤੇ ਏਸ਼ੀਆ ਦੇ ਵਿੱਚੋਂ ਹਜ਼ਾਰਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਦਾਖਲ ਹੋਣ ਦੇ ਵਿੱਚ ਮਦਦ ਕਰਦਾ ਸੀ। ਇਸ ਦੇ ਨਾਲ ਜੁੜੀਆਂ ਹੋਰ ਸੋਲਾਂ ਕੰਪਨੀਆਂ ਅਤੇ ਤਿੰਨ ਹੋਰ ਵਿਅਕਤੀਆਂ ਤੇ ਵੀ ਪਾਬੰਦੀਆਂ ਲਗਾਈਆਂ ਗਈਆਂ ਨੇ, ਜਿਸ ਦੇ ਨਾਲ ਉਹਨਾਂ ਦੇ ਅਮਰੀਕੀ ਐਸੈਟ ਫ੍ਰੀਜ਼ ਹੋ ਗਏ ਨੇ ਅਤੇ ਅਮਰੀਕੀ ਨਾਗਰਿਕਾਂ ਨੂੰ ਉਹਨਾਂ ਦੇ ਨਾਲ ਵਪਾਰ ਕਰਨ ਤੋਂ ਵੀ ਰੋਕਿਆ ਗਿਆ ਹੈ। ਉਨਤਾਲੀ ਸਾਲਾਂ ਦੇ Vikrant Bhardwaj ਅਤੇ ਉਹਨਾਂ ਦੀ ਪਤਨੀ Indu Rani ਦੋਵੇਂ ਹੀ ਭਾਰਤੀ ਪਾਸਪੋਰਟ ਹੋਲਡਰ ਨੇ ਅਤੇ ਆਪਣੇ ਆਪ ਨੂੰ ਭਾਰਤ ਮੈਕਸੀਕੋ ਦੀ ਦੋਹਰੀ ਨਾਗਰਿਕਤਾ ਵਾਲੇ ਨਾਗਰਿਕ ਦੱਸਦੇ ਨੇ। Vikrant Bhardwaj ਨੂੰ ਇਸ ਅਪਰਾਧੀ ਸਿੰਡੀਕੇਟ ਦਾ ਮੁੱਖ ਮੁਲਜ਼ਮ ਦੱਸਿਆ ਜਾ ਰਿਹਾ ਹੈ, ਜੋ ਕਿ ਮੈਕਸੀਕੋ ਦੇ ਵਿੱਚ ਆਪਣੇ ਕ੍ਰਾਈਮ ਬਿਜ਼ਨਸ ਅੰਪਾਇਰ ਦੇ ਰਾਹੀਂ ਮਨੁੱਖੀ ਤਸਕਰੀ ਨੂੰ ਅੰਜਾਮ ਦਿੰਦਾ ਸੀ। ਅਮਰੀਕੀ ਅਧਿਕਾਰੀਆਂ ਦੇ ਮੁਤਾਬਿਕ ਇਹ ਗਰੁੱਪ ਨਾ ਸਿਰਫ ਅਮਰੀਕਾ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਵਾਸੀਆਂ ਨੂੰ ਐਂਟਰੀ ਕਰਵਾਉਂਦਾ ਸੀ, ਸਗੋਂ ਨਸ਼ਾ ਤਸਕਰੀ, ਰਿਸ਼ਵਤ, money laundering ਵਰਗੀਆਂ ਕਾਰਵਾਈਆਂ ਦੇ ਵਿੱਚ ਵੀ ਸ਼ਾਮਿਲ ਸੀ। ਭਰਦਵਾਜ ਨੂੰ ਆਪਣੀ V N V Group ਨਾਮਕ ਕੰਪਨੀ ਦੇ ਰਾਹੀਂ ਮੈਕਸੀਕੋ, ਭਾਰਤ ਅਤੇ U A E ਦੇ ਵਿੱਚ ਕਈ ਕੰਪਨੀਆਂ ਸਥਾਪਿਤ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਰੀਅਲ ਏਸਟੇਟ, ਹਸਪਿਟੈਲਿਟੀ ਤੇ ਲੌਜਿਸਟਿਕਸ ਕੰਪਨੀਆਂ ਸ਼ਾਮਿਲ ਨੇ। ਇਸ ਸਿੰਡੀਕੇਟ ਦੇ ਸੰਬੰਧ ਮੈਕਸੀਕੋ ਦੇ ਬਦਨਾਮ ਨਸ਼ਾ ਤਸਕਰ ਗਰੁੱਪ Sinaloa ਕਾਰਟਲ ਦੇ ਨਾਲ ਵੀ ਨੇ। ਭਰਦਵਾਜ ਆਪਣੇ ਕਨੈਕਸ਼ਨਸ ਦੇ ਨਾਲ ਹਜ਼ਾਰਾਂ ਪ੍ਰਵਾਸੀਆਂ ਨੂੰ ਮੈਕਸੀਕੋ ਦੇ ਹਵਾਈ ਅੱਡਿਆਂ ਦੇ ਵਿੱਚ ਐਂਟਰੀ ਕਰਵਾ ਕੇ ਉੱਥੋਂ ਦੇ ਹੋਟਲਸ ਤੇ ਹੋਸਟਲਾਂ ਦੇ ਵਿੱਚ ਰੱਖਦਾ ਸੀ। ਫਿਰ ਪ੍ਰਵਾਸੀਆਂ ਨੂੰ ਅਮਰੀਕਾ ਮੈਕਸੀਕੋ ਦੇ ਬਾਰਡਰਾਂ ਤੇ ਲਿਜਾਇਆ ਜਾਂਦਾ ਹੈ ਅਤੇ ਸਰਹੱਦ ਪਾਰ ਕਰਵਾਈ ਜਾਂਦੀ ਹੈ। ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇ ਨਾਲ ਹਜ਼ਾਰਾਂ ਲੋਕ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਏ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਭਾਰਤੀ ਲੋਕਾਂ ਦੀ ਵੀ ਹੈ। Indu Rani ਨੂੰ ਆਪਣੇ ਪਤੀ ਦੀਆਂ ਆਰਥਿਕ ਗਤੀਵਿਧੀਆਂ ਦੇ ਵਿੱਚ ਮੁੱਖ ਭੂਮਿਕਾ ਨਿਭਾਉਣ ਵਾਲੀ ਮੰਨਿਆ ਗਿਆ ਹੈ, ਜੋ ਭਾਰਤ ਅਤੇ ਮੈਕਸੀਕੋ ਦੇ ਵਿੱਚ ਕਈ ਕੰਪਨੀਆਂ ਦੀ ਸਾਂਝੀ ਮਾਲਕ ਵੀ ਹੈ। ਅਮਰੀਕਾ ਨੇ ਦੋ ਮੈਕਸੀਕੋ ਦੇ ਨਾਗਰਿਕਾਂ ਤੇ ਵੀ ਆਰਥਿਕ ਪਾਬੰਦੀਆਂ ਲਗਾਈਆਂ ਨੇ, ਜਿਨ੍ਹਾਂ ਨੇ ਏਅਰਪੋਰਟ ਅਤੇ ਬੰਦਰਗਾਹਾਂ ਤੇ ਅਧਿਕਾਰੀਆਂ ਨੂੰ ਰਿਸ਼ਵਤ ਦੇ ਕੇ ਇਹਨਾਂ ਕਾਰਵਾਈਆਂ ਨੂੰ ਅੰਜਾਮ ਦਿੱਤਾ। ਯੂ ਐਸ ਟ੍ਰੈਜਰੀ ਦੇ ਅਧਿਕਾਰੀ ਜੌਨ ਕੇ ਹਾਰਲੇ ਦੇ ਮੁਤਾਬਿਕ ਇਹ ਕਾਰਵਾਈ ਇਸ ਸਿੰਡੀਕੇਟ ਨੂੰ ਖਤਮ ਕਰਨ ਲਈ ਕੀਤੀ ਗਈ ਹੈ, ਤਾਂ ਜੋ ਅਮਰੀਕਾ ਦੀ ਸੁਰੱਖਿਆ ਨੂੰ ਹੋਰ ਵੀ ਜ਼ਿਆਦਾ ਮਜ਼ਬੂਤ ਕੀਤਾ ਜਾ ਸਕੇ। ਇਸ ਘਟਨਾ ਨੇ ਭਾਰਤ ਦੇ ਵਿੱਚ ਵੀ ਚਰਚਾ ਛੇੜ ਦਿੱਤੀ ਹੈ, ਜਿੱਥੇ ਅਧਿਕਾਰੀਆਂ ਨੇ ਇਹਨਾਂ ਵਿਅਕਤੀਆਂ ਦੇ ਨਾਲ ਜੁੜੀਆਂ ਕੰਪਨੀਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਮਰੀਕੀ ਅਧਿਕਾਰੀਆਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਇਹਨਾਂ ਸੈਂਕਸ਼ਨਸ ਦੀ ਉਲੰਘਣਾ ਤੇ ਕ੍ਰਿਮੀਨਲ ਅਤੇ ਸਿਵਲ ਸਜ਼ਾਵਾਂ ਹੋ ਸਕਦੀਆਂ ਨੇ।